ਸਵਾਗਤ ਹੈ, ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਾਤੜਾਂ ਭਗਤ ਸਿੰਘ ਚੌਂਕ ਦੇ ਵਿੱਚ, ਜਿੱਥੇ ਕਿ ਅੱਜ ਬੀਜੇਪੀ ਪਾਰਟੀ ਵੱਲੋਂ ਤੇ ਇਹਨਾਂ ਦੇ ਆਗੂਆਂ ਵੱਲੋਂ ਅੱਜ ਇੱਥੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਤੇ ਕਿਉਂ ਕੀਤਾ ਜਾ ਰਿਹਾ? ਸੋ ਆਪਾਂ ਨਰਾਇਣ ਸਿੰਘ ਨਰਸੌਜ ਜੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਪਹਿਲਗਾਮ ਦੇ ਵਿੱਚ ਕੱਲ ਬਹੁਤ ਕਾਇਰਾਨਾ ਹਰਕਤ ਕੀਤੀ ਹੈ ਅੱਤਵਾਦੀਆਂ ਨੇ। 27 ਅਜਿਹੇ ਬੰਦੇ ਜਿਹੜੇ ਟੂਰਿਸਟ ਗਏ ਹੋਏ ਸੀ, ਜੇ ਨਿਹੱਥੇ ਸੀ ਬਿਲਕੁਲ, ਉਹਨਾਂ ਨੂੰ ਨਾਂ ਪੁੱਛ-ਪੁੱਛ ਕੇ, ਧਰਮ ਪੁੱਛ-ਪੁੱਛ ਕੇ ਉਹਨਾਂ ਨੂੰ ਕਤਲ ਕੀਤਾ ਗਿਆ। ਇਹ ਸਾਰੀ ਪਾਕਿਸਤਾਨ ਦੀ ਸਾਜ਼ਿਸ਼ ਹੈ। ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਅਸੀਂ ਇਸ ਗੱਲ ਦਾ ਬਿਲਕੁਲ ਵਿਰੋਧ ਕਰਦੇ ਹਾਂ, ਕੰਡਮ ਕਰਦੇ ਹਾਂ ਇਸ ਹਰਕਤ ਨੂੰ, ਬਹੁਤ ਹੀ ਨਜਾਇਜ਼ ਕੀਤੀ ਹੈ। ਅਸੀਂ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਾਂਗੇ ਕਿ ਪਾਕਿਸਤਾਨ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੀ ਕਾਇਰਾਨਾ ਹਰਕਤ ਨਾ ਹੋ ਸਕੇ।
ਸੋ ਆਪਣੇ ਵਿੱਚ ਹੋਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਰੋਸ ਮੁਜ਼ਾਹਰਾ ਇੱਥੇ ਕੀਤਾ ਗਿਆ?
ਅੱਜ ਜੋ ਭਾਰਤ ਦੇਸ਼ ਹੈ, ਮਾਨਯੋਗ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ, ਭਾਰਤੀ ਜਨਤਾ ਪਾਰਟੀ ਦੀ ਅਗਵਾਈ ਦੇ ਵਿੱਚ ਅੱਜ ਦੁਨੀਆ ਦੀ ਬਹੁਤ ਵੱਡੀ ਤਾਕਤ ਬਣਨ ਜਾ ਰਿਹਾ ਹੈ। ਸਭ ਨੂੰ ਪਤਾ ਹੈ ਕਿ ਭਾਰਤ ਅੱਜ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ। ਉਸ ਦੀ ਜਿਹੜੀ ਤਾਕਤ ਹੈ, ਉਹਨੂੰ ਜਿਹੜਾ ਦੂਜੇ ਦੇਸ਼ ਵਿਰੋਧੀ ਤਾਕਤਾਂ ਨੇ, ਉਹਨਾਂ ਨੂੰ ਹਜ਼ਮ ਨਹੀਂ ਹੋ ਰਹੀਆਂ, ਕਿਉਂਕਿ ਪਾਕਿਸਤਾਨ ਆਪ ਤਾਂ ਖਾਤਮੇ ਵੱਲ ਵਧ ਰਿਹਾ ਹੈ। ਇਸ ਕਰਕੇ ਪਾਕਿਸਤਾਨ ਜਿਹੜਾ ਹੈਗਾ ਹਿੰਦੁਸਤਾਨ ਦੇ ਵਿੱਚ ਦਖਲਅੰਦਾਜ਼ੀ, ਕਿਉਂਕਿ ਸਿੱਧੀ ਲੜਾਈ ਪਾਕਿਸਤਾਨ ਨਹੀਂ ਲੜ ਸਕਦਾ ਹਿੰਦੁਸਤਾਨ ਦੇ ਨਾਲ, ਇਸ ਕਰਕੇ ਉਹ ਸਮੇਂ-ਸਮੇਂ ਤੇ ISI ਦੇ ਜਿਹੜੇ ਆਤੰਕਵਾਦੀ ਨੇ, ਸ਼ਹਿ ਪ੍ਰਾਪਤ ਨੇ, ਉਹਨਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਭੇਜਦਾ ਹੈ ਔਰ ਬੁਜ਼ਦਿਲਾਨਾ ਕਾਰਵਾਈ ਕਰਦੇ ਨੇ, ਨਿਹੱਥੇ ਲੋਕਾਂ ਨੂੰ ਮਾਰਦੇ ਨੇ। ਉਹਨਾਂ ਦਾ ਮੇਨ ਮਕਸਦ ਜਿਹੜਾ ਹੈਗਾ ਹਿੰਦੂਆਂ ਨੂੰ ਜਿਸ ਤਰ੍ਹਾਂ ਟਾਰਗੇਟ ਕਰਕੇ ਉਹਨਾਂ ਦਾ ਧਰਮ ਪੁੱਛ ਕੇ ਜਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਗੋਲੀਆਂ ਮਾਰੀ ਗਈਆਂ, ਕਿਉਂਕਿ ਪਾਕਿਸਤਾਨ ਚਾਹੁੰਦਾ ਕਿ ਹਿੰਦੁਸਤਾਨ ਦੇ ਵਿੱਚ ਹਫੜਾ ਦਫੜੀ ਫੈਲੇ, ਜਿਸ ਨੂੰ ਕਿ ਮਾਨਯੋਗ ਨਰਿੰਦਰ ਮੋਦੀ ਜੀ ਕਦੇ ਵੀ ਕਾਮਯਾਬ ਨਹੀਂ ਹੋਣ ਦੇਣਗੇ। ਔਰ ਇਹ ਸਾਰਾ ਜਿਹੜਾ ਹੈਗਾ, ਇਹ ਕਾਂਗਰਸ ਪਾਰਟੀ ਦੀ ਗਲਤੀਆਂ ਦਾ ਨਤੀਜਾ ਜਿਹੜਾ ਦੇਸ਼ ਅੱਜ ਭੁਗਤ ਰਿਹਾ ਹੈ, ਕਿਉਂਕਿ ਆਰਟੀਕਲ 35A, ਧਾਰਾ 370, ਜਿਹੜੀ ਕਿ ਇੱਕ ਫਰਜ਼ੀ ਜਿਹੜੀ ਇੱਕ ਤੁਰਤ ਜਿਹੜਾ ਹੈਗਾ, ਮਤਲਬ ਇੱਕ ਟੈਂਪਰੇਰੀ ਜਿਹੜੀ ਵਿਵਸਥਾ ਸੀਗੀ, ਉਹ ਕਾਂਗਰਸ ਨੇ ਉਸ ਟਾਈਮ ਕਹਿ ਕੇ ਲਾਗੂ ਕੀਤੀ ਸੀ, ਜਿਹੜੀ ਕਿ 70 ਸਾਲਾਂ ਤੱਕ ਜਾਰੀ ਰਹੀ। ਉਸ ਨੂੰ ਮਾਨਯੋਗ ਨਰਿੰਦਰ ਮੋਦੀ ਜੀ ਨੇ ਜਿਹੜਾ ਖਤਮ ਕਰਕੇ ਦੇਸ਼ ਨੂੰ, ਲੋਕਾਂ ਨੂੰ ਇੱਕ ਚੰਗਾ ਸੁਨੇਹਾ ਦਿੱਤਾ ਸੀ। ਪਰ ਮੈਂ ਸਮਝਦਾ ਜਿਸ ਤਰ੍ਹਾਂ ਸਰਜੀਕਲ ਸਟ੍ਰਾਈਕ ਕਰਕੇ ਹਜ਼ਾਰਾਂ ਹੀ ਆਤੰਕਵਾਦੀਆਂ ਨੂੰ, ਪਾਕਿਸਤਾਨ ਦੇ ਨੂੰ ਜਿਹੜਾ ਮੌਤ ਦੇ ਮੂੰਹ 'ਚ ਆਪਣਾ ਸਾਡੀ ਫੌਜ ਨੇ ਭੇਜਿਆ ਹੈ, ਉਹਨਾਂ ਨੂੰ ਆਪਣਾ ਸਬਕ ਸਿਖਾਇਆ ਹੈ। ਇਸੇ ਤਰ੍ਹਾਂ ਮਾਨਯੋਗ ਨਰਿੰਦਰ ਮੋਦੀ ਜੀ, ਸਾਡੀ ਦੇਸ਼ ਦੀ ਫੌਜ ਜਿਹੜੀ ਕਿ ਬਹੁਤ ਤਾਕਤਵਰ ਹੈ, ਉਹਨਾਂ ਦੀ ਇੱਕ ਲਗਾਤਾਰ ਕੱਲ੍ਹ ਦੀ ਬੈਠਕ ਚੱਲ ਰਹੀ ਹੈ। ਮਾਨਯੋਗ ਨਰਿੰਦਰ ਮੋਦੀ ਜੀ ਅਰਬ ਦੇਸ਼ਾਂ ਦਾ ਦੌਰਾ ਛੱਡ ਕੇ ਵਿੱਚ ਵਿਚਾਲੇ ਹੀ ਜਿਹੜਾ ਹੈਗਾ ਵਾਪਸ ਭਾਰਤ ਪਰਤ ਆਏ ਨੇ।
ਔਰ ਮੈਂ ਸਮਝਦਾ ਕਿ ਦੇਸ਼ ਦੇ ਲੋਕਾਂ ਨੂੰ ਇੱਕ ਪੂਰਨ ਵਿਸ਼ਵਾਸ ਹੈ ਕਿ ਸਾਡੀ ਦੇਸ਼ ਦੀ ਫੌਜ, ਮਾਨਯੋਗ ਨਰਿੰਦਰ ਮੋਦੀ ਜੀ ਜਿਹੜਾ ਹੈਗਾ ਇੱਕ ਚੰਗਾ ਤਕੜਾ ਸਬਕ ਸਿਖਾਉਣਗੇ, ਤਾਂ ਜੋ ਅੱਗੇ ਤੋਂ ਪਾਕਿਸਤਾਨ ਇਹੋ ਜਿਹੀ ਗੰਦੀ ਹਰਕਤ ਨਾ ਕਰ ਸਕੇ। ਜੈ ਭਾਰਤ, ਜੈ ਹਿੰਦੁਸਤਾਨ, ਜੈ ਸ਼੍ਰੀ
ਕੀ ਨਾਂ ਹੈ ਆਪਣਾ ਤੇ ਕੀ ਅੱਜ ਜੋ ਮਤਲਬ ਇੱਥੇ ਰੋਸ ਮੁਜ਼ਾਹਰਾ ਪਾਕਿਸਤਾਨ ਦੇ ਖਿਲਾਫ ਕੀਤਾ ਗਿਆ ਹੈ, ਉਹਦਾ ਮੇਨ ਏਜੰਡਾ?
ਜੈ ਸ਼੍ਰੀ ਰਾਮ। ਮੈਂ ਸਚਿਨ ਆਜ਼ਾਦ, ਪਾਤੜਾਂ ਤੋਂ ਹਿੰਦੂ ਨੇਤਾ। ਕੱਲ ਜੋ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਕਾਇਰਤਾਨਾ ਹਮਲਾ ਕੀਤਾ ਹੈ, ਜਿਸ ਦੇ ਨਾਲ ਕਿ ਨਿਰਦੋਸ਼ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ, ਅਸੀਂ ਉਸ ਦੀ ਪੂਰਨ ਜ਼ੋਰ ਨਿੰਦਾ ਕਰਦੇ ਹਾਂ। ਉਸੇ ਤਹਿਤ ਅੱਜ ਪਾਤੜਾਂ ਵਿਖੇ ਅੱਤਵਾਦ ਦਾ, ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ ਹੈ। ਤੇ ਮੈਂ ਕਹਿਣਾ ਚਾਹਾਂਗਾ ਕਿ ਅੱਜ ਦੇਸ਼ ਤਰੱਕੀ ਵੱਲ ਵਧ ਰਿਹਾ ਹੈ। ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ ਅਗਵਾਈ ਵਿੱਚ ਦੇਸ਼ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ, ਬਹੁਤ ਵਧੀਆ ਤਰੱਕੀ ਕਰ ਰਿਹਾ। ਪਰੰਤੂ ਜੋ ਕੁਝ ਕੁ ਦੇਸ਼ ਧਰੋਹੀ ਤਾਕਤਾਂ ਨੇ, ਪਾਕਿਸਤਾਨ ਦੀ ਬਦਨਾਮ ਏਜੰਸੀ ISI ਤੇ ਬੱਬਰ ਖਾਲਸਾ, ਅਲਕਾਇਦਾ, ਲਸ਼ਕਰ ਏ ਤੋਇਬਾ, ਜੋ ਅਜਿਹੇ ਅੱਤਵਾਦੀ ਸੰਗਠਨ ਨੇ, ਉਹ ਸਾਡੇ ਹਿੰਦੁਸਤਾਨ ਤੇ ਮਾੜੀ ਨਜ਼ਰ ਰੱਖਦੇ ਨੇ, ਬੁਰਾ ਤੱਕਦੇ ਨੇ ਤੇ ਉਹ ਇਸ ਤਾਕ 'ਚ ਰਹਿੰਦੇ ਨੇ ਕਿ ਕਦੋਂ ਹਿੰਦੁਸਤਾਨ ਦਾ ਕੁਝ ਵਿਗਾੜਿਆ ਜਾ ਸਕੇ। ਪਰੰਤੂ ਜੋ ਇਹ ਹਰਕਤ ਕੀਤੀ ਹੈ, ਬੁਜ਼ਦਲਾਨਾ, ਡਰਪੋਕ ਤੇ ਕਾਇਰਤਾਨਾ ਇਹਨਾਂ ਨੇ ਹਰਕਤ ਕੀਤੀ ਹੈ, ਇਹ ਸਾਡੀ ਦੇਸ਼ ਦੇ ਉੱਤੇ ਜੋ ਇਹਨਾਂ ਨੇ ਮਾੜੀ ਨਜ਼ਰ ਰੱਖੀ ਹੈ, ਇਸ ਦੇ ਪਹਿਲਾਂ ਵੀ ਇਹਨਾਂ ਨੂੰ ਸਿੱਟੇ ਭੁਗਤਣੇ ਪਏ ਸੀ, ਅੱਗੇ ਤੋਂ ਵੀ ਸਿੱਟੇ ਭੁਗਤਣੇ ਪੈਣਗੇ। ਕਿਉਂਕਿ ਪਹਿਲਾਂ ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਹਮਲਾ ਕੀਤਾ ਸੀ, ਉਦੋਂ ਮਾਨਨੀਯ ਨਰਿੰਦਰ ਭਾਈ ਮੋਦੀ ਜੀ, ਅਮਿਤ ਸ਼ਾਹ ਜੀ, ਅਜੀਤ ਡੋਵਾਲ ਜੀ ਦੀ ਯੋਗ ਅਗਵਾਈ ਦੇ ਵਿੱਚ ਪਾਕਿਸਤਾਨ ਦੇ ਅੰਦਰ ਘੁਸ ਕੇ ਅੱਤਵਾਦੀਆਂ ਨੂੰ ਸਬਕ ਸਿਖਾਇਆ ਸੀ। ਤੇ ਅਸੀਂ ਹੁਣ ਵੀ ਦੇਸ਼ ਦਾ 150 ਕਰੋੜ ਹਿੰਦੂ ਹੁਣ ਵੀ ਆਸ ਰੱਖਦਾ ਕਿ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਅਮਿਤ ਸ਼ਾਹ ਜੀ ਤੇ ਸਾਡੀ ਜਾਂਬਾਜ਼ ਸੈਨਾ ਜੋ ਸਾਡੀ, ਉਹ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਉਸੇ ਤਰ੍ਹਾਂ ਦੇਗੀ। ਕੱਲ ਦੀ ਜੋ ਬੈਠਕ ਜਾਰੀ ਹੈ, ਉਸ ਦੇ ਬਹੁਤ ਹੀ ਵਧੀਆ ਸਿੱਟੇ ਨਿਕਲਣਗੇ। ਪਰੰਤੂ ਜੋ ਕੱਲ ਚੁਣ ਚੁਣ ਕੇ ਜੰਮੂ ਕਸ਼ਮੀਰ 'ਚ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦੀ ਪਛਾਣ ਦੇਖ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਇਹ ਨਹੀਂ ਹੋਣਾ ਚਾਹੀਦਾ। ਪਹਿਲਾਂ ਵੀ ਪੰਜਾਬ ਦੇ ਵਿੱਚ ਜਿਵੇਂ ਪਹਿਲਾਂ ਅੱਤਵਾਦ ਦਾ ਦੌਰ ਚੱਲਿਆ ਸੀ, ਉਦੋਂ ਵੀ ਹਿੰਦੂਆਂ ਨੂੰ, ਸਨਾਤਨੀ ਵਪਾਰੀਆਂ ਨੂੰ ਚੁਣ ਚੁਣ ਕੇ ਸ਼ਹੀਦ ਕੀਤਾ ਜਾਂਦਾ ਸੀ। ਉਦੋਂ ਵੀ ਦੇਸ਼ ਦੀ, ਪੰਜਾਬ ਦੀ ਸੂਝਵਾਨ ਲੋਕਾਂ ਨੇ ਇਹਨਾਂ ਕੁੱਤਿਆਂ ਨੂੰ, ਖਾਲਿਸਤਾਨੀ ਅੱਤਵਾਦੀਆਂ ਨੂੰ ਪੰਜਾਬ ਦੇ ਵਿੱਚ ਭਜਾਇਆ ਸੀ। ਹੁਣ ਵੀ ਜੋ ਹਿੰਦੁਸਤਾਨ ਦੇ ਵਿੱਚ, ਖਾਸ ਕਰ ਪੰਜਾਬ ਦੇ ਵਿੱਚ ਜੋ ਬੱਬਰ ਖਾਲਸਾ ਖਾਲਿਸਤਾਨੀ ਸੰਗਠਨ ਨੇ, ਜੋ ਸਾਡੇ ਦੇਸ਼ ਦਾ, ਜੋ ਸਾਡੇ ਪੰਜਾਬ ਨੂੰ ਤੋੜਨਾ ਚਾਹੁੰਦੇ ਨੇ, ਆਏ ਦਿਨ ਹਿੰਦੂ ਨੇਤਾਵਾਂ ਤੇ ਹਮਲੇ ਹੋ ਰਹੇ ਨੇ, ਦੇਸ਼ ਦੇ ਵਿੱਚ ਜੋ ਅਜਿਹਾ ਮਾਹੌਲ ਬਣਾਉਣਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਸਭ ਕਹਿਣਾ ਚਾਹੁੰਦਾ, ਮੂੰਹ ਤੋੜ ਜਵਾਬ ਦਿੰਦਾ ਉਹਨਾਂ ਨੂੰ ਕਿ ਤੁਹਾਨੂੰ ਇਕੱਲੇ ਨੂੰ ਇਕੱਲੇ ਜਿੱਥੇ ਟੱਕਰਨਾ ਹੋਵੇ ਟੱਕਰ ਲੈ, ਸਾਨੂੰ ਸਾਡੀ ਫੌਜ ਤੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਸਾਡੀ ਫੌਜ ਤੇ ਪੂਰਾ ਮਾਣ ਹੈ, ਤੁਹਾਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਪਾਕਿਸਤਾਨ ਹਾਏ ਹਾਏ! ਅੱਤਵਾਦ ਵੱਖਵਾਦ ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਵੱਖਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅੱਤਵਾਦ ਵੱਖਵਾਦ, ਹਾਏ ਹਾਏ ਹਾਏ! ਭਾਰਤੀ ਸੈਨਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਾਰਤ ਮਾਤਾ ਕੀ ਜੈ! ਭਾਰਤ।